ਜਦੋਂ ਅਸੀਂ ਅੱਗੇ ਚੱਲਦੇ ਹਾਂ, ਆਖਰ ਵੱਲ ਹੁਣ, ਜਦੋਂ ਅਸੀਂ ਪ੍ਰਾਰਥਨਾ ਵਿੱਚ ਪਰਮੇਸ਼ਰ ਨਾਲ ਸਮਾਂ ਬਿਤਾਉਂਦੇ ਹਾਂ, ਜਦੋਂ ਨਾ ਲਗਾਤਾਰ ਅਸੀਂ ਪ੍ਰਾਰਥਨਾ ਕਰਦੇ ਰਹਿੰਦੇ, ਪ੍ਰਭੂ ਨੇ ਵੀ ਚੇਲਿਆਂ ਨੂੰ ਇਹੀ ਗੱਲ ਕਹੀ, ਲਗਾਤਾਰ ਪ੍ਰਾਰਥਨਾ ਕਰੋ। ਆਪਾਂ ਕਿਸੇ ਨੂੰ ਕਹੀਦਾ ਨਾ, ਯਾਰ ਤੁਸੀਂ ਪ੍ਰਾਰਥਨਾ ਕਰੋ, ਹੈ ਨਾ, ਉਹ ਗੱਲ ਦੱਸ, ਤੁਸੀਂ ਸਾਨੂੰ ਪ੍ਰਾਰਥਨਾ ਜੀ ਲਾ ਰੱਖਦੇ ਆ। ਜੇ ਕਹੀਦਾ ਯਾਰ ਇਕਾਨਵੇਂ ਨੰਬਰ ਜ਼ਬੂਰ ਪੜ੍ਹ ਲਓ ਨਾ, ਤੇਈ ਨੰਬਰ, ਉੱਨੀ, ਇੱਕ ਸੌ ਉੱਨੀ ਨੰਬਰ, ਇਹੀ, ਹੋਰ ਨਹੀਂ ਕੁਛ ਵੀ ਹੈਗਾ? ਹੋਰ ਵੀ ਹੈਗਾ ਆ। ਜਿੱਦਾਂ ਭਾਈ ਨੇ ਗੱਲ ਕਹੀ ਨਾ, ਪੌਲਸ ਕਹਿੰਦਾ ਕਿ ਮੈਂ ਤੁਸੀਂ ਆ ਦੁੱਧ ਹੀ ਪੀਂਦੇ ਆ। ਪੌਲਸ ਕੀ ਕਹਿੰਦਾ? ਹਾਲੇ ਤੱਕ ਤੁਸੀਂ ਕੀ ਪੀਂਦੇ ਜੀ? ਦੁੱਧ ਹੀ ਪੀਂਦੇ ਆ। ਮੈਂ ਤੁਹਾਨੂੰ ਕਹਿੰਦਾ ਅੰਨ ਨਹੀਂ ਖਿਲਾਇਆ। ਕਹਿੰਦਾ ਕਦੋਂ ਤੁਸੀਂ ਅੰਨ ਤੋਂ ਬਾਅਦ ਮਾਸ ਵੱਲ ਜਾਓਗੇ? ਸਮਾਂ, ਕਿਉਂਕਿ ਵਿਰੋਧੀ ਜਿਹੜਾ ਬੁੱਕ ਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ, ਉਹ ਰੁਕਾਵਟਾਂ ਰੱਖਦਾ ਉਹ ਮੂਹਰੇ। ਉਹ ਕਹਿੰਦਾ ਵਧਣਾ ਨਹੀਂ ਚਾਹੀਦਾ, ਭੈਣ ਵਧਣੀ ਨਹੀਂ ਚਾਹੀਦੀ, ਭਾਈ ਵਧਣਾ ਨਹੀਂ ਚਾਹੀਦਾ। ਤੁਸੀਂ ਆਪਣੀਆਂ ਸਮੱਸਿਆਵਾਂ ਕਿਹਨੂੰ ਦੇਣੀਆਂ ਜੀ? ਪਰਮੇਸ਼ਰ ਨੂੰ ਦੇਣੀਆਂ ਔਰ ਪਰਮੇਸ਼ਰ ਨਾਲ ਸਮਾਂ ਬਤੀਤ ਕਰਨਾ ਪ੍ਰਾਰਥਨਾ ਦੇ ਵਿੱਚ ਵੱਧ ਤੋਂ ਵੱਧ। ਜਿਹੜਾ ਪ੍ਰਾ- ਹਾਂਜੀ ਭਾਈ ਜੀ, ਇੱਧਰ ਸੁਣੋ, ਪ੍ਰਾਰਥਨਾ ਵਿੱਚ ਵੱਧ ਤੋਂ ਵੱਧ ਸਮਾਂ ਨੂੰ ਕੀ ਕਰਨਾ? ਪਰਮੇਸ਼ਰ ਨਾਲ ਬਤੀਤ ਕਰਨਾ। ਸੱਜੇ ਖੱਬੇ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ, ਕਿਉਂਕਿ ਜਿਹੜਾ ਵਿਰੋਧੀ ਆ ਉਹ ਮਤਲਬ ਸਮੇਂ ਨੂੰ ਖਰਾਬ ਕਰਦਾ। ਉਹ ਉਹਨੂੰ ਪਤਾ ਜੇ ਇਹਨੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਯਾਰ ਇਹਨੇ ਇਹਨੇ ਤਾਂ ਨਿਖਰ ਜਾਣਾ, ਇਹਨੇ ਕੁਝ ਬਣ ਜਾਣਾ। ਜਿਹੜਾ ਹੀਰਾ ਹੈ ਨਾ, ਕੋਲੇ ਦੀ ਖਾਨ ਵਿੱਚੋਂ ਨਿਕਲਦਾ ਆ ਉਹ। ਕਿਉਂਕਿ ਇੱਕ ਵਾਰੀ ਪਰਮੇਸ਼ਰ ਨੇ ਮੈਨੂੰ, ਮੈਂ ਪ੍ਰਾਰਥਨਾ ਕਰਦਾ ਸੀ, ਪ੍ਰਾਰਥਨਾ ਕਰਦਾ ਕਰਦਾ ਪਰਮੇਸ਼ਰ ਮੈਨੂੰ ਇੱਕ ਕੋਲੇ ਦੀ ਖਾਨ ਦੇ ਵਿੱਚ ਲੈ ਗਿਆ। ਉਹ ਜਗ੍ਹਾ ਤੇ ਇੱਕ ਪੱਥਰ ਕੱਢਿਆ ਗਿਆ। ਜਦੋਂ ਪੱਥਰ ਕੱਢਿਆ ਗਿਆ, ਪ੍ਰਭੂ ਕਹਿੰਦੇ ਕੀ ਆ? ਮੈਂ ਕਿਹਾ ਪ੍ਰਭੂ ਇਹ ਤਾਂ ਪੱਥਰ ਆ। ਉਹਨੂੰ ਰਗੜਨਾ ਸ਼ੁਰੂ ਹੋ ਗਿਆ ਉਹਦਾ, ਉਹਦੇ ਕੋਨੇ ਸਾਰਾ ਕੁਝ ਰਗੜਾਣਾ ਸ਼ੁਰੂ ਕਰ ਦਿੱਤਾ। ਜਦੋਂ ਰਗੜ ਹੋਇਆ ਉਹਦਾ ਸਾਰਾ ਕੁਝ, ਉਸ ਤੋਂ ਬਾਅਦ ਜਦੋਂ ਚਮਕਿਆ, ਮੈਂ ਕਿਹਾ ਯਾਰ ਇਹ ਤਾਂ ਹੀਰਾ ਆ। ਹਾਲੇਲੂਇਆ। ਮਤਲਬ ਜਿਹੜਾ ਹੀਰਾ ਵੀ ਹੈ ਨਾ, ਉਹ ਪੱਥਰ ਦੀ ਨਿਆਈਂ ਨਿਕਲਦਾ ਆ। ਉਹ ਜਦੋਂ ਉਹਨੂੰ ਰਗੜਾਈ ਸ਼ੁਰੂ ਹੁੰਦੀ ਆ, ਉਹ ਤੇ ਪਾਲਿਸ਼ ਕੀਤੀ ਜਾਂਦੀ ਆ, ਫਿਰ ਉਹਦਾ ਪਤਾ ਲੱਗਦਾ ਕਿ ਇਹ ਕੀ ਹੈ ਜੀ, ਇਹ ਹੀਰਾ ਆ। ਅਗਰ ਹੀਰਾ ਬਣਨਾ ਚਾਹੁੰਦੇ ਨਾ, ਰਗੜਾਈ ਹੋਣੀ ਆ। ਹਾਲੇਲੂਇਆ। ਰਗੜਾਈ ਇੰਨੀ ਹੁੰਦੀ ਆ ਨਾ, ਐਨ ਚੰਗੀ ਤਰ੍ਹਾਂ, ਐਨ ਨੁਕਰਾਂ ਨਾਕਰਾਂ ਸਭ ਕੁਝ ਸਿੱਧੀਆਂ ਹੋ ਜਾਂਦੀਆਂ ਆ, ਫਿਰ ਪਰਮੇਸ਼ਰ ਕੰਮ ਲੈਣਾ ਸ਼ੁਰੂ ਕਰਦਾ ਹੈ। Hallelujah, hallelujah, hallelujah. ਆਖਰ ਵੱਲ ਅਸੀਂ ਚੱਲਾਂਗੇ। ਰਾਜਿਆਂ ਦੀ ਕਿਤਾਬ ਇੱਕ, ਪਹਿਲਾ ਰਾਜਾ ਅਠਾਰਾਂ ਅਧਿਆਏ, ਉਹਦੀ ਬਤਾਲੀ ਤੋਂ ਪੰਤਾਲੀ ਤੱਕ ਅਸੀਂ ਪੜਾਂਗੇ। ਏਲੀਆ ਬਾਰੇ ਪੜਾਂਗੇ। ਪ੍ਰਾਰਥਨਾ ਕਰਨ ਦਾ ਢੰਗ ਜਿਹੜਾ ਨਾ ਵੱਖਰਾ।
ਏਲੀਆ ਨੇ ਜਿਹੜੀ ਪ੍ਰਾਰਥਨਾ ਕੀਤੀ, ਆਪਾਂ ਏਲੀਆ ਦੇ ਉਸ ਸਮੇਂ ਬਾਰੇ ਗੱਲ ਕਰਾਂਗੇ, ਕਿਉਂਕਿ ਏਲੀਆ ਨੇ ਇੱਕ ਸਮੇਂ ਐਦਾਂ ਦੀ ਗੱਲ ਕਹੀ ਭਰੋਸੇ ਦੇ ਅਨੁਸਾਰ ਕਿ ਅਹਾਬ ਰਾਜਾ, ਜਿਸ ਪਰਮੇਸ਼ਰ ਦੇ ਅੱਗੇ ਮੈਂ ਖੜਾ ਰਹਿਣਾ ਹੈ, ਜਿਹਦੀ ਮੈਂ ਮਹਿਮਾ ਵਡਿਆਈ ਕਰਦਾ ਹਾਂ, ਆਉਣ ਵਾਲੇ ਤਿੰਨ ਸਾਲ ਵਿੱਚ ਮੀਂਹ ਨਹੀਂ ਪਵੇਗਾ, ਨਾ ਤਰੇਲ ਪਵੇਗੀ। ਜਦੋਂ ਉਹ ਕਹਿ ਕੇ ਚਲੇ ਗਿਆ, ਸੱਚੀ ਮੁੱਚੀ ਨਹੀਂ ਮੀਂਹ ਪਿਆ। ਪਰਮੇਸ਼ਰ ਨੇ ਪਰ ਏਲੀਆ ਲਈ ਇੰਤਜ਼ਾਮ ਕੀਤਾ, ਕਰੀਬ ਦੇ ਨਾਲੇ ਤੇ ਇੰਤਜ਼ਾਮ ਕੀਤਾ ਪਰਮੇਸ਼ਰ ਨੇ। ਵਿਧਵਾ ਨੂੰ ਖੜਾ ਕੀਤਾ, ਵਿਧਵਾ ਨੇ ਉਹਨੂੰ ਖਾਣ ਲਈ ਭੋਜਨ ਦਿੱਤਾ। ਕਾਵਾਂ ਦੀ ਡਿਊਟੀ ਲਾਤੀ, ਕਾਂ ਸਵੇਰ ਨੂੰ ਰੋਟੀ ਲੈ ਕੇ ਆਉਂਦੇ ਸੀ, ਸ਼ਾਮ ਨੂੰ ਮਤਲਬ ਉਹਨੂੰ ਖਾਣਾ ਦਿੰਦੇ ਸੀਗੇ। ਇੱਕ ਸਮੇਂ ਇਦਾਂ ਆ ਗਿਆ ਕਿ ਏਲ- ਏਲੀਆ ਨੇ ਉਹ ਇੱਕ ਸਮੇਂ ਬਿਆਲ ਦੇ ਸਾਢੇ ਚਾਰ ਸੌ ਨਬੀ ਸੀਗੇ, ਦੂਸਰੇ ਪਾਸੇ ਏਲੀਆ ਇਕੱਲਾ ਸੀਗਾ। ਔਰ ਏਲੀਆ ਨੇ ਉਸ ਜਗ੍ਹਾ ਇਹ ਕਹੀ ਕਿ ਜਿਹੜਾ ਇਸ ਭੇਟ ਨੂੰ ਅੱਗ ਦੇ ਦੁਆਰਾ ਸਵੀਕਾਰ ਕਰੇਗਾ, ਉਹੀ ਸੱਚਾ ਪਰਮੇਸ਼ਰ ਹੋਵੇਗਾ। ਹਾਲੇਲੂਇਆ, ਹਾਲੇਲੂਇਆ। ਤਾਂ ਕੀ ਹੋਇਆ ਕਿ ਉਹ ਸਾਢੇ ਚਾਰ ਸੌ ਜਿਹੜੇ ਸੀਗੇ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪੁਕਾਰਦੇ ਰਹੇ, ਕੋਈ ਨਹੀਂ ਉਤਰਿਆ। ਸ਼ਾਮਾਂ ਦੀ ਭੇਟ ਦੇ ਵੇਲੇ ਏਲੀਆ ਨੇ ਕੁਝ ਕੰਮ ਕੀਤੇ। ਕੀ ਕੀਤਾ ਕਿ ਜਗਵੇਦੀ ਨੂੰ ਪਹਿਲੇ ਉਹਨੇ ਸੁਧਾਰ ਕੀਤਾ ਜਗਵੇਦੀ ਦਾ। ਘਰਾਂ ਦੇ ਵਿੱਚ ਪ੍ਰਾਰਥਨਾ ਦੀਆਂ ਜਗਵੇਦੀਆਂ ਜਿਹੜੀਆਂ ਟੁੱਟੀਆਂ ਹੋਈਆਂ ਆ। ਹਾਲੇਲੂਇਆ। ਕੋਈ ਪੱਥਰ ਕਿਸੇ ਖੂੰਜੇ ਬੈਠਾ, ਕੋਈ ਕਿਸੇ ਪੱਥਰ ਉਧਰਲੇ ਪਾਸੇ ਉਧਰ ਆ। ਏਲੀਆ ਨੇ ਯਕੂਬ ਦੇ ਬਾਰਾਂ ਪੁੱਤਰਾਂ ਦੀ ਦੇ ਨਾਂ ਦੇ ਉੱਤੇ ਪੱਥਰਾਂ ਨੂੰ ਲਿਆ ਔਰ ਜਗਵੇਦੀ ਦੀ ਮੁਰੰਮਤ ਕਰਨੀ ਸ਼ੁਰੂ ਕਰ ਦਿੱਤੀ। ਅੱਜ ਉਹ ਜਗਵੇਦੀ ਦੀ ਮੁਰੰਮਤ ਜਿਹੜੀ ਆ, ਘਰਾਂ ਦੇ ਵਿੱਚ ਹੋਣੀ ਜ਼ਰੂਰੀ ਆ। ਅਗਰ ਉਹ ਮੁਰੰਮਤ ਨਹੀਂ ਹੋਈ ਤਾਂ ਰੁਕਾਵਟਾਂ ਉਦਾਂ ਹੀ ਰਹਿਣੀਆਂ ਆ ਉਹ। ਹਾਲੇਲੂਇਆ। ਕਿਉਂਕਿ ਤੁਸੀਂ ਆਪਣੀਆਂ ਰੁਕਾਵਟਾਂ ਨੂੰ ਆਪ ਚੁੱਕ ਸਕਦੇ ਆ ਭਰੋਸੇ ਦੇ ਅਨੁਸਾਰ, ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਕੇ। ਕੋਈ ਬੱਚੇ ਦਾ ਜਿਹੜਾ ਉਹਦੇ ਵਿੱਚ ਲਵਲੀਨ ਆ ਨਾ, ਤਾਂ ਉਹਨੂੰ ਕੀ ਕਾਹਦੇ ਨਾਲ ਭਰਦਾ ਜੀ? ਆਪਣੀ ਸ਼ਾਂਤੀ ਦੇ ਨਾਲ ਕੀ ਕਰਦਾ ਆ? ਭਰਦਾ ਆ, ਕਿਉਂਕਿ ਉਹਦਾ ਭਰੋਸਾ ਕਿਹਦੇ ਉੱਤੇ ਆ ਜੀ? ਤੇਰੇ ਉੱਤੇ ਆ। ਯਹੋਵਾ, ਤੇਰੇ ਉੱਤੇ ਆ ਭਰੋਸਾ। ਹਾਲੇਲੂਇਆ। ਤੇ ਤਰਕਾਲਾਂ ਦੀ ਭੇਟ ਦੇ ਵੇਲੇ ਏਲੀਆ ਨੇ ਕਿਹਾ ਕਿ ਮਤਲਬ ਉਹਨੇ ਮਤਲਬ ਬਲਦ ਉਹਨੂੰ ਜਿਹੜੀ ਕੁਰਬਾਨੀ ਸੀ ਉਹਨੂੰ ਸਾਫ਼ ਕੀਤਾ, ਗੰਦ ਕੱਢਿਆ ਉਹਦੇ ਵਿੱਚੋਂ ਤੇ ਲੱਕੜਾਂ ਰੱਖੀਆਂ ਉੱਤੇ, ਮਤਲਬ ਭੇਟ ਰੱਖ ਦਿੱਤੀ। ਇੱਕ ਵਾਰੀ ਪਾਣੀ ਪਾਇਆ, ਦੋ ਵਾਰੀ, ਤੀਜੀ ਵਾਰੀ ਪਾਇਆ। ਤਾਂ ਉਹਨੇ ਇੱਕੋ ਗੱਲ ਕਹੀ ਕਿ ਪਰਮੇਸ਼ਰ, ਇਹ ਜਾਣ ਲੈਣ ਕਿ ਤੂੰ ਹੀ ਇਕੱਲਾ ਇਸਰਾਇਲ ਵਿੱਚ, ਤੂੰ ਇਕੱਲਾ ਕੀ ਹੈ ਜੀ? ਤੂੰ ਹੀ ਪਰਮੇਸ਼ਰ ਆ। ਹਾਲੇਲੂਇਆ। ਤਾਂ ਕੀ ਹੋਇਆ? ਅੱਗ ਉਤਰੀ ਤਾਂ ਭੇਟ ਨੂੰ ਤਾਂ ਪਾਣੀ ਨੂੰ ਕੀ ਪੱਥਰਾਂ ਸਣੇ ਚੱਟ ਕਰ ਗਈ।
ਸਾਡਾ ਪਰਮੇਸ਼ਰ ਐਦਾਂ ਦਾ ਪਰਮੇਸ਼ਰ ਆ। ਹਾਲੇਲੂਇਆ, ਹਾਲੇਲੂਇਆ। ਔਰ ਇੱਕ ਸਮੇਂ ਜਦੋਂ ਅਸੀਂ ਇਹ ਪੜ੍ਹਦੇ ਹਾਂ, ਪਹਿਲਾ ਰਾਜਿਆਂ ਦੀ ਕਿਤਾਬ ਅਠਾਰਾਂ ਅਧਿਆਇ ਜਦੋਂ ਬਤਾਲੀ ਤੋਂ ਪੰਤਾਲੀ ਪੜ੍ਹਦੇ ਹਾਂ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ, ਏਲੀਆ ਕਰਮਲ ਦੀ ਟੀਸੀ ਉੱਤੇ ਚੜਿਆ ਅਤੇ ਧਰਤੀ ਤੱਕ ਨਿਵਿਆ ਔਰ ਆਪਣਾ ਮੂੰਹ ਗੋਡਿਆਂ ਵਿੱਚ ਰੱਖਿਆ। ਕੀ ਕੀਤਾ ਜੀ? ਪਹਿਲਾਂ ਏਲੀਆ ਟੀਸੀ ਉੱਤੇ ਗਿਆ ਉੱਪਰ ਪਹਾੜ ਦੀ ਤੇ, ਤੇ ਧਰਤੀ ਤੱਕ ਕੀ ਹੋ ਗਿਆ ਜੀ? ਨਿਵਿਆ। ਪਤਰਸ ਕੀ ਕਹਿੰਦਾ ਜੀ? ਪਹਿਲਾ ਪਤਰਸ ਪੰਜ ਅਧਿਆਇ ਦੀ ਛੇ ਚ ਕੀ ਕਹਿੰਦਾ ਪਰਮੇਸ਼ਰ? ਆਪਣੇ ਆਪ ਨੂੰ ਪਰਮੇਸ਼ਰ ਦੇ ਬਲਵੰਤ ਹੱਥ ਹੇਠ ਕੀ ਕਰਿਓ ਜੀ? ਨੀਵਿਆਂ ਕਰੋ, ਜੋ ਤੁਹਾਨੂੰ ਵੇਲੇ ਸਿਰ ਕੀ ਕਰੇਗਾ ਉਹ। ਏਲੀਆ ਨੇ ਧਰਤੀ ਤੱਕ ਨਿਵਿਆ ਹੋ, ਪਹਿਲੇ ਝੁਕਿਆ ਪਰਮੇਸ਼ਰ ਦੇ ਮੂਹਰੇ ਕਿ ਯਹੋਵਾ ਪਰਮੇਸ਼ਰ, ਮੈਂ ਕੁਝ ਨਹੀਂ ਆ, ਜੋ ਕੁਝ ਆ ਤੂੰ ਹੈ ਪਰਮੇਸ਼ਰ। ਪੌਲਸ ਕਹਿੰਦਾ ਅਸੀਂ ਸਾਰੀ ਰਾਤ ਪ੍ਰਾਰਥਨਾ ਕਰਕੇ ਫੁੱਲੀਏ ਨਾ, ਲੈ ਵੀ ਮੈਂ ਤਾਂ ਸਾਰੀ ਰਾਤ ਪ੍ਰਾਰਥਨਾ ਕਰਦਾ ਰਿਹਾ, ਪੰਜਾਹ ਬੰਦਿਆਂ ਨੂੰ ਦੱਸੀਏ ਜਾ ਕੇ। ਤੂੰ ਸਭ ਕੁਝ ਕਰਕੇ ਵੀ ਕਵੇਂ ਕਿ ਮੈਂ ਕੁਝ ਵੀ ਨਹੀਂ ਆ, ਕਰਨ ਵਾਲਾ ਮੇਰਾ ਯਹੋਵਾ ਪਰਮੇਸ਼ਰ ਆ। ਜਦੋਂ ਤੁਸੀਂ ਏਦਾਂ ਕਹੋਗੇ, ਪਰਮੇਸ਼ਰ ਵੀ ਸਵਰਗ ਚੋਂ ਖੁਸ਼ ਹੋ ਕੇ ਤੁਹਾਨੂੰ ਉੱਤਰ ਦੇਵੇਗਾ, ਕਿਉਂਕਿ ਤੁਸੀਂ ਵਡਿਆਈ ਨਹੀਂ ਲੈਣੀ। ਹਾਲੇਲੂਇਆ। ਜਦੋਂ ਤੁਸੀਂ ਵਡਿਆਈ ਨਹੀਂ ਲਓਗੇ, ਪਰਮੇਸ਼ਰ ਆਪਣੀ ਵਡਿਆਈ ਤੁਹਾਨੂੰ ਦੇਵੇਗਾ, ਮੋੜੇਗਾ ਪਰਮੇਸ਼ਰ ਆਪਣੀ ਵਡਿਆਈ। ਹਾਲੇਲੂਇਆ। ਤੁਸੀਂ ਪਰਮੇਸ਼ਰ ਦੀ ਵਡਿਆਈ ਕਰੋ, ਪਰਮੇਸ਼ਰ ਤੁਹਾਡੀ ਵਡਿਆਈ ਕਰੇਗਾ। ਏਲੀਆ ਧਰਤੀ ਤੇ ਝੁਕਿਆ। ਉਹ ਏਲੀਆ ਜਿਹਨੇ ਕਿਹਾ ਸੀ ਨਾ ਸਾਢੇ ਤਿੰਨ ਸਾਲ ਮੀਂਹ ਨਹੀਂ ਪਊ, ਨਹੀਂ ਪਿਆ ਮੀਂਹ। ਉਹਨੇ ਕਿਹਾ ਭੇਟਾ ਜਿਹੜੀ ਪਰਮੇਸ਼ਰ ਸਵੀਕਾਰ ਕਰੇਗਾ, ਪਰਮੇਸ਼ਰ ਨੇ ਉਸੇ ਸਮੇਂ ਸਵੀਕਾਰ ਕੀਤੀ। ਇੱਥੇ ਫਿਰ ਆਣ ਕੇ ਟੀਸੀ ਤੇ, ਪਹਾੜ ਦੀ, ਕਰਮਲ ਪਰਬਤ ਦੀ ਟੀਸੀ ਉੱਤੇ ਗਿਆ, ਜਾ ਕੇ ਧਰਤੀ ਤੱਕ ਨਿਵਿਆ, ਝੁਕਿਆ ਪਰਮੇਸ਼ਰ ਦੇ ਮੂਹਰੇ। ਝੁਕ ਕੇ ਉਹਨੇ ਕੀ ਕੀਤੀ? ਪ੍ਰਾਰਥਨਾ ਕੀਤੀ। ਹਾਲੇਲੂਇਆ। ਆਪਣਾ ਮੂੰਹ ਕਿੱਥੇ ਰੱਖਿਆ ਜੀ? ਗੋਡਿਆਂ ਵਿੱਚ ਰੱਖਿਆ ਉਹਨੇ। ਝੁਕਿਆ ਪਰਮੇਸ਼ਰ ਮੂਹਰੇ, ਪੂਰਾ ਸਰੈਂਡਰ ਹੋ ਗਿਆ ਪਰਮੇਸ਼ਰ ਦੇ ਮੂਹਰੇ। ਅਬਰਾਹਮ ਨਾ ਚੌਵੀ ਸਾਲ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ, ਮਿਹਣੇ ਮਾਰਦਾ ਰਿਹਾ, ਪਰਮੇਸ਼ਰ ਤੂੰ ਮੈਨੂੰ ਕੀ ਦਿੱਤਾ, ਤੂੰ ਆ ਮੈਨੂੰ ਕੀ ਦੇ ਦਿੱਤਾ, ਆ ਦਮਿਸ਼ਕੀ ਅਲੀਅਜ਼ਰ ਮੇਰਾ ਨੌ- ਇਹ ਨੌਕਰ ਹੀ ਮੇਰੇ ਘਰ ਦਾ ਵਾਰਸ ਹੋਣਾ ਆ। ਹਾਲੇਲੂਇਆ। ਤਾਂ ਪਰਮੇਸ਼ਰ ਕਹਿੰਦਾ ਆਕਾਸ਼ ਦੇ ਤਾਰੇ ਗਿਣ ਲਾ, ਤਾਂ ਸਮੁੰਦਰ ਕੰਢੇ ਰੇਤ ਗਿਣ ਲਾ, ਗਿਣ ਲਾ, ਇੰਨੀ ਤੇਰੀ ਕੀ ਹੋਵੇਗੀ? ਉਹ ਇੰਨਾ ਪਰਮੇਸ਼ਰ ਨੇ ਤੁਹਾਨੂੰ ਦੇਣਾ ਆ। ਜੋ ਦਿਖਾਉਂਦਾ ਨਾ ਸ਼ੈਤਾਨ, ਉਹਦੇ ਵੱਲ ਨਾ ਦੇਖੋ, ਜੋ ਪਰਮੇਸ਼ਰ ਕਹਿੰਦਾ ਉਹਦੇ ਵੱਲ ਦੇਖੋ। ਜਦੋਂ ਪਰਮੇਸ਼ਰ ਵੱਲ ਦੇਖੋਗੇ, ਪਰਮੇਸ਼ਰ ਤੁਹਾਡੇ ਲਈ ਵੱਡੇ ਕੰਮ ਕਰੇਗਾ, ਵੱਡੇ ਰਸਤੇ ਤੁਹਾਡੇ ਲਈ ਖੋਲ ਦੇਵੇਗਾ। ਅਗਰ ਹਸਬੈਂਡ ਵਾਈਫ ਮਿਲ ਕੇ ਪ੍ਰਾਰਥਨਾ ਕਰਨਗੇ ਨਾ, ਵੱਡੇ ਵੱਡੇ ਰਸਤਿਆਂ ਨੂੰ ਤੋੜ ਦੋਗੇ ਤੁਸੀਂ, ਖੋਲ ਦੋਗੇ, ਕਿਉਂਕਿ ਜਿਹੜਾ ਹਸਬੈਂਡ ਵਾਈਫ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਹੈਗਾ। ਬੇਟੀ ਆ ਉਹ ਵੱਖਰੇ, ਪਰ ਜੇ ਪੁੱਤਰ ਹੈ ਨਾ, ਬੱਚੇ ਗਿਆ, ਉਹ ਮਾਪੇ ਆਪਣੇ ਛੱਡ ਕੇ ਕਿਹਦੇ ਨਾਲ ਚੱਲ ਜਾਊਗਾ?
ਔਰਤ ਨੂੰ।
ਹਾਂ, ਤਾਂ ਫੇਰ ਜੇ ਇਹ ਰਿਸ਼ਤਾ ਹੈ ਨਾ, ਪਰਮੇਸ਼ਰ ਨੇ ਜੋੜਿਆ ਹੈ ਜਿੱਦਾਂ, ਅਗਰ ਜੋੜ ਕੇ, ਸ਼ੈਤਾਨ ਤਾਂ ਹੀ ਤਾਂ ਕਰਦਾ, ਉਹ ਕਹਿੰਦਾ ਦੋ ਜਣੇ ਜਦੋਂ ਨੇ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਵੱਡੇ ਕੰਮ ਹੋਣੇ ਸ਼ੁਰੂ ਹੋ ਜਾਣੇ ਇਹਨਾਂ ਦੇ, ਇਹਨਾਂ ਦੇ ਇਹਨਾਂ ਇਹਨਾਂ ਦੇ ਰਸਤੇ ਖੁੱਲ ਜਾਣੇ ਆ। ਹਾਲੇਲੂਇਆ। ਤੁਸੀਂ ਆਪਣੇ ਰਸਤੇ ਆਪ ਖੋਲ ਸਕਦੇ ਹੋ ਤੁਸੀਂ। ਵੱਡੇ ਕੰਮ ਤੁਹਾਡੇ ਲਈ ਪਰਮੇਸ਼ਰ ਕਰੇਗਾ, ਵੱਡੇ ਰਸਤੇ ਤੁਹਾਡੇ ਖੋਲ ਦੇਵੇਗਾ ਪਰਮੇਸ਼ਰ। ਹਾਲੇਲੂਇਆ। ਝੁਕਿਆ ਜਦੋਂ ਤਾਂ ਆਪਣੇ ਬਾਲਕੇ ਨੂੰ ਉਹਨੇ ਕਿਹਾ ਇਸ ਜਗ੍ਹਾ ਦੇ ਉੱਤੇ, ਤਾਂ ਉਸ ਨੇ ਆਪਣੇ ਬਾਲਕੇ ਨੂੰ ਆਖਿਆ, ਚੜ੍ਹ ਕੇ ਸਮੁੰਦਰ ਵੱਲ ਵੇਖ। ਉਹ ਚੜ੍ਹਿਆ ਤੇ ਵੇਖਿਆ ਤਾਂ ਆਖਿਆ, ਕੁਝ ਨਹੀਂ ਆ। ਉਹਨੇ ਕਿਹਾ, ਆਪਣੇ ਬਾਲਕੇ ਨੂੰ ਕਿਹਾ, ਕਹਿੰਦਾ ਸਮੁੰਦਰ ਵੱਲ ਵੇਖ, ਕੋਈ ਹਲਚਲ ਹੋਈ ਆ ਕੋਈ? ਤਾਂ ਉਹ ਕਹਿੰਦਾ ਜੀ ਹਾਲੇ ਤਾਂ ਕੁਝ ਨਹੀਂ ਹੋਇਆ। ਹਾਲੇਲੂਇਆ। ਪਰ ਉਸਨੇ ਆਖਿਆ, ਸੱਤ ਵਾਰ ਮੁੜ ਜਾ। ਤਾਂ ਸੱਤਵੀਂ ਵਾਰ ਇਹ ਹੋਇਆ। ਉਹਨੇ ਕਿਹਾ ਸੱਤ ਵਾਰ ਮੁੜ ਜਾ। ਮੇਰੇ ਭਾਈ ਭੈਣੋ, ਪ੍ਰਾਰਥਨਾ 'ਚ ਬੈਠ ਗਏ ਆ ਨਾ, ਮਸਲਾ ਨਹੀਂ ਹੱਲ ਹੋਇਆ, ਭਰੋਸਾ ਨਾ ਛੱਡੋ ਪਰਮੇਸ਼ਰ ਉੱਤੋਂ। ਸੁਣੋ, ਇੱਧਰ ਸੁਣੋ ਮੇਰੀ ਗੱਲ, ਭਰੋਸਾ ਨਾ ਛੱਡੋ ਆਪਣਾ। ਤੁਸੀਂ ਪ੍ਰਾਰਥਨਾ ਤੇ ਬੈਠੇ ਆ ਨਾ, ਮਸਲਾ ਨਹੀਂ ਹੱਲ ਹੋਇਆ, ਬੈਠ ਜਾਓ ਪਰਮੇਸ਼ਰ ਦੇ ਰੱਖ। ਪਰਮੇਸ਼ਰ ਤੇਰੀ ਮਹਿਮਾ, ਪਰਮੇਸ਼ਰ ਤੇਰੀ ਵਡਿਆਈ, ਤੂੰ ਹੀ ਸਭ ਕੁਝ ਕਰਨ ਦੀ ਤਾਕਤ ਰੱਖਦਾ ਪਰਮੇਸ਼ਰ, ਅਸੀਂ ਕੁਝ ਨਹੀਂ ਆ, ਅਸੀਂ ਨਿਕੰਮੇ ਆ, ਅਸੀਂ ਕੁਝ ਨਹੀਂ ਹੈਗੇ, ਸਭ ਕੁਝ ਤੂੰ ਆ ਪਰਮੇਸ਼ਰ, ਤੁਸੀਂ ਕਰਨ ਦੀ ਤਾਕਤ ਰੱਖਦੇ ਹੋ। ਤੁਹਾਡਾ ਕੰਮ ਆ ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਵਡਿਆਈ ਕਰਨੀ ਆ। ਉਹਦਾ ਕੰਮ ਆ ਕਿ ਤੁਹਾਡੇ ਰਸਤਿਆਂ ਨੂੰ ਖੋਲਣਾ। ਜਦ ਕਹਿੰਦਾ ਸੱਤ ਵਾਰੀ ਮੁੜਿਆ ਨਾ, ਏਲੀਆ ਨੇ ਕਿਹਾ ਸੱਤ ਵਾਰੀ ਮੁੜ, ਸੱਤਵੀਂ ਵਾਰੀ ਜਦੋਂ ਮੁੜਿਆ ਨਾ ਤਾਂ ਕੀ ਦੇਖਦਾ ਆ ਕਿ ਉਸਨੇ ਆਖਿਆ, ਵੇਖ ਨਿੱਕਾ ਬੱਦਲ ਆਦਮੀ ਦੇ ਹੱਥ ਜਿਹਾ ਸਮੁੰਦਰੋਂ ਉੱਠਿਆ ਆ। ਹਾਲੇਲੂਇਆ। ਕੀ ਹੋਇਆ ਜੀ? ਇੱਕ ਨਿੱਕਾ ਜਿਹਾ ਬੱਦਲ ਆਦਮੀ ਦੇ ਹੱਥ ਜਿਹਾ, ਪਰਮੇਸ਼ਰ ਦਾ ਹੱਥ ਜਿਹੜਾ ਆ ਉਹ ਪਾਣੀ ਲੈ ਕੇ ਤੁਰਿਆ ਆ। ਪਰਮੇਸ਼ਰ ਵੀ ਤੁਹਾਡੇ ਲਈ ਕੰਮ ਕਰੇਗਾ। ਉਹ ਹੱਥ ਕਿਸੇ ਦਾ ਨਹੀਂ ਸੀ, ਸਰਵ ਸ਼ਕਤੀਮਾਨ ਪਰਮੇਸ਼ਰ ਦਾ ਹੱਥ ਸੀ, ਜਿਹੜਾ ਸਮੁੰਦਰ ਚੋਂ ਉੱਠਿਆ ਔਰ ਉੱਠ ਕੇ ਉਹਨੇ ਪਾਣੀ ਨੂੰ ਏਦਾਂ ਮਤਲਬ ਉੱਪਰ ਲੈ ਕੇ ਆਇਆ ਪਰਮੇਸ਼ਰ ਏਲੀਆ ਲਈ। ਜੇ ਪਰਮੇਸ਼ਰ ਏਲੀਆ ਲਈ ਕਰ ਸਕਦਾ ਤਾਂ ਤੁਹਾਡੇ ਲਈ ਵੀ ਪਰਮੇਸ਼ਰ ਕਰੇਗਾ। ਇਸ ਲਈ ਆਪਣੀ ਚਿੰਤਾ ਕਰਨੀ ਅੱਜ ਤੋਂ ਛੱਡ ਦਿਓ ਤੁਸੀਂ, ਛੱਡ ਦਿਓ ਚਿੰਤਾ, ਸੱਜੇ ਖੱਬੇ ਦੀਆਂ ਗੱਲਾਂ ਛੱਡ ਦਿਓ, ਜਾਂ ਉਹ ਮੈਨੂੰ ਕੀ ਕਹਿੰਦਾ ਜਾਂ ਉਹ ਮੈਨੂੰ ਕੀ ਕਹਿੰਦੀ ਆ, ਇਹਨਾਂ ਗੱਲਾਂ ਵੱਲ ਧਿਆਨ ਦੇਣਾ ਛੱਡ ਦਿਓ। ਪਰਮੇਸ਼ਰ ਵੱਲ ਧਿਆਨ ਦੇਣਾ ਸ਼ੁਰੂ ਕਰ ਦਿਓ। ਜਦੋਂ ਪਰਮੇਸ਼ਰ ਵੱਲ ਧਿਆਨ ਦੇਣਾ ਸ਼ੁਰੂ ਕਰ ਦੋਗੇ ਤਾਂ ਪਰਮੇਸ਼ਰ ਤੁਹਾਡੇ ਲਈ ਵੱਡੇ ਕੰਮ ਕਰਨੇ ਸ਼ੁਰੂ ਕਰ ਦੇਵੇਗਾ। ਆਖਰ ਵੱਲ ਚੱਲਾਂਗੇ। ਰੋਮੀਆਂ ਦੀ ਕਿਤਾਬ ਅੱਠ ਅਧਿਆਏ, ਜਦੋਂ ਅਸੀਂ ਉਹਦੀ ਅਠਾਈ ਆਇਤ ਪੜ੍ਹਦੇ ਹਾਂ, ਉਸ ਜਗ੍ਹਾ ਤੇ ਇਸ ਤਰ੍ਹਾਂ ਲਿਖਿਆ ਹੋਇਆ, ਅਸੀਂ ਜਾਣਦੇ ਹਾਂ ਭਾਈ ਜਿਹੜੇ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਬਾਤਾਂ ਰਲ ਕੇ ਉਹਨਾਂ ਦਾ ਭਲਾ ਕਰਦੀਆਂ ਹਨ, ਅਰਥਾਤ ਉਹਨਾਂ ਦਾ ਜਿਹੜੇ ਪਰਮੇਸ਼ਰ ਦੀ ਮਨਸਾ ਦੇ ਅਨੁਸਾਰ ਸੱਦੇ ਹੋਏ ਆ। ਹਾਲੇਲੂਇਆ। ਕੀ ਕਹਿੰਦਾ ਪੌਲਸ? ਕਹਿੰਦਾ ਅਸੀਂ ਜਾਣਦੇ ਹਾਂ। ਕੀ ਜਾਣਦੇ ਜੀ? ਕੀ ਜੀ? ਆਪਾਂ ਸਾਡਾ ਪਰਮੇਸ਼ਰ ਨਾਲ ਪ੍ਰੇਮ ਹੈਗਾ, ਸਾਡੀ ਸੰਗਤੀ ਪਰਮੇਸ਼ਰ ਨਾਲ ਹੈਗੀ ਆ, ਅਸੀਂ ਪਰਮੇਸ਼ਰ ਨਾਲ ਇੱਕ ਮਨ ਇੱਕ ਜਾਨ ਹੈਗੇ ਆ। ਹਾਲੇਲੂਇਆ। ਅਗਰ ਤੁਹਾਡਾ ਪ੍ਰੇਮ ਪਰਮੇਸ਼ਰ ਦੇ ਨਾਲ ਆ, ਤੁਹਾਡੀ ਸੰਗਤੀ ਆਪਣੇ ਪਰਮੇਸ਼ਰ ਦੇ ਨਾਲ ਆ, ਪਰਮੇਸ਼ਰ ਨੇ ਤੁਹਾਨੂੰ ਬੁਲਾ ਲਿਆ, ਸੱਦਿਆ ਹੋਇਆ ਆ ਆਪਣੇ ਸ਼ੁਭ ਕੰਮਾਂ ਲਈ, ਤਾਂ ਪਰਮੇਸ਼ਰ ਤੁਹਾਡੇ ਲਈ ਰਸਤਿਆਂ ਨੂੰ ਓਪਨ ਕਰੇਗਾ, ਖੋਲੇਗਾ ਪਰਮੇਸ਼ਰ। ਕਿਉਂਕਿ ਵਚਨ ਕਹਿੰਦਾ ਅਸੀਂ ਜਾਣਦੇ ਹਾਂ ਭਾਈ ਜਿਹੜੇ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਹਨ, ਸਾਰੀਆਂ ਬਾਤਾਂ ਰਲ ਕੇ ਉਹਨਾਂ ਦਾ ਕੀ ਕਰਨਾ ਸ਼ੁਰੂ ਕਰਦੀਆਂ ਜੀ? ਹਾਂਜੀ ਭੈਣ ਜੀ, ਏਦਾਂ ਹੀ ਆ ਨਾ ਜੀ। ਪਰਮੇਸ਼ਰ ਨੇ ਹੈਲਪਰ ਹੀ ਦੇ ਦਿੱਤਾ। ਹਾਲੇਲੂਇਆ। ਅੱਜ ਆਪਾਂ ਮੰਗਦੇ ਆ, ਉਹ ਯਾਰ ਮੇਰੇ ਨਾਲ ਕੰਮ ਕਰਨ ਵਾਲਾ ਕੋਈ ਸਾਂਝੀਦਾਰ ਹੋਣਾ ਚਾਹੀਦਾ। ਹਾਲੇਲੂਇਆ। ਜਿੱਦਾਂ ਤੁਸੀਂ ਮੰਗਦੇ ਆ ਨਾ, ਪਰਮੇਸ਼ਰ ਨੇ ਉਦਾਂ ਦਾ ਤੁਹਾਨੂੰ ਹੈਲਪਰ ਦੇ ਦੇਣਾ ਆ, ਕਿਉਂਕਿ ਤੁਸੀਂ ਪਰਮੇਸ਼ਰ ਨਾਲ ਪ੍ਰੇਮ ਰੱਖਦੇ ਆ। ਤੁਸੀਂ ਪਰਮੇਸ਼ਰ ਨਾਲ ਤੁਹਾਡਾ ਪ੍ਰੇਮ ਆ, ਪਰਮੇਸ਼ਰ ਨੇ ਉਹ ਤੁਹਾਡੀ ਲੋੜ, ਤੁਹਾਡੀ ਜ਼ਰੂਰਤ ਨੂੰ ਪੂਰਾ ਕਰਨਾ ਸ਼ੁਰੂ ਕਰ ਦੇਣਾ ਪਰਮੇਸ਼ਰ ਨੇ। ਹਾਲੇਲੂਇਆ। ਇਸ ਲਈ ਅੱਜ ਤੋਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ, ਕਿਸੇ ਗੱਲ ਵੱਲ ਧਿਆਨ ਨਹੀਂ ਦੇਣਾ ਔਰ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਨੀ ਹੈ। ਜਦੋਂ ਪ੍ਰਾਰਥਨਾ 'ਚ ਬਹਿਣਾ ਹੈ ਨਾ, ਆਪਣੀਆਂ ਚਿੰਤਾ, ਆਪਣੇ ਬੋਝ ਜਿਹੜੇ ਆ ਪਰਮੇਸ਼ਰ ਨੂੰ ਦੇ ਦੇਣੇ ਆ। ਹਾਲੇਲੂਇਆ। ਜਦੋਂ ਆਪਣੇ ਬੋਝ ਤੁਸੀਂ ਪਰਮੇਸ਼ਰ ਨੂੰ ਦੇ ਦੇਣੇ ਆ, ਤਾਂ ਪਰਮੇਸ਼ਰ ਨੇ ਵੀ ਤੁਹਾਡੇ ਬੋਝ ਲੈ ਲੈਣੇ ਆ ਤੇ ਆਪਣੀ ਸ਼ਾਂਤੀ ਤੁਹਾਨੂੰ ਦੇ ਦੇਣੀ ਆ ਔਰ ਆਪਣੀ ਸਾਮਰਥ ਨਾਲ ਤੁਹਾਨੂੰ ਭਰਨਾ ਸ਼ੁਰੂ ਕਰ ਦੇਣਾ ਆ। ਹਾਲੇਲੂਇਆ। ਜਦੋਂ ਸਾਮਰਥ ਨਾਲ ਭਰ ਜਾਣਾ ਆ, ਭਰਦੇ ਜਾਣਾ, ਭਰਦੇ ਜਾਣਾ, ਤਾਂ ਪਰਮੇਸ਼ਰ ਨੇ ਤੁਹਾਡੇ ਤੋਂ ਕੰਮ ਲੈਣੇ ਸ਼ੁਰੂ ਕਰ ਦੇਣੇ ਆ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪਰਮੇਸ਼ਰ ਇੱਕ ਸਮੇਂ ਬਣਾਉਂਦਾ ਆ, ਜਦੋਂ ਇੱਕ ਸਮੇਂ ਬਣਾਉਂਦਾ ਆ ਨਾ, ਫਿਰ ਉਹ ਕੀ ਕਰਦਾ ਆ? ਇੱਕ ਸਮੇਂ ਚੈੱਕ ਵੀ ਕਰਦਾ, ਤਿਆਰ ਵੀ ਕਰ, ਤਿਆਰ ਕਰਕੇ ਚੈੱਕ ਕਰਦਾ। ਹੁਣ ਭਾਂਡਾ ਆ ਨਾ, ਜਦੋਂ ਅਸੀਂ ਲੈਣ ਜਾਂਦੇ ਆ ਨਾ, ਹੁਣ ਤਾਂ ਚਲੋ ਸਟੀਲ ਬਣ ਗਈਆਂ, ਪਿੱਤਲ ਦੇ ਆ ਗਏ ਭਾਂਡੇ, ਅਲਮੂਨੀਅਮ ਆ ਗਈ ਆ। ਪਹਿਲੇ ਭਾਂਡੇ ਜਿਹੜੇ ਹੁੰਦੇ ਸੀ ਮਿੱਟੀ ਦੇ ਹੁੰਦੇ ਸੀਗੇ। ਜਦੋਂ ਜਾਂਦੇ ਸੀ ਇਹਨਾਂ ਨੂੰ ਚੈੱਕ ਕੀਤਾ ਜਾਂਦਾ ਸੀਗਾ।
ਐਦਾਂ ਪਰਮੇਸ਼ਰ ਜਿਹੜਾ ਆ, ਉਹ ਭਾਂਡੇ ਨੂੰ ਚੈੱਕ ਕਰਦਾ ਆ। ਹਾਲੇਲੂਇਆ। ਇਸ ਲਈ ਪਰਮੇਸ਼ਰ ਤੇ ਭਰੋਸਾ ਰੱਖੋ ਔਰ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰੋ। ਆਪਣੇ ਸਥਾਨ ਤੇ ਖੜੇ ਹੋਵਾਂਗੇ। ਪਰਮੇਸ਼ਰ ਤੁਹਾਨੂੰ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। Thank you Jesus, ਤੁਹਾਡਾ ਧੰਨਵਾਦ। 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 Thank you Jesus.